ਸੋ ਪਹਿਲਾ ਕੁਐਸਚਨ ਹੈਗਾ, ਹੇਠ ਦਿੱਤਿਆਂ ਵਿੱਚੋਂ ਕਿਹੜਾ ਉਪਕਰਨ ਸੂਰਜ ਦੀ ਰੋਸ਼ਨੀ ਨੂੰ ਬਿਜਲੀ ਊਰਜਾ ਵਿੱਚ ਤਬਦੀਲ ਕਰਦਾ ਹੈ? ਜਿਹੜਾ ਕਿ ਸੋਲਰ ਪੈਨਲ ਅਸੀਂ ਯੂਜ਼ ਕਰਦੇ ਹਾਂ, ਜਿਹੜਾ ਸੂਰਜੀ ਊਰਜਾ ਨੂੰ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕਰਦਾ, ਉਹ ਇਹਨਾਂ ਵਿੱਚੋਂ ਕੀ ਆ ਜਾਂਦਾ? ਆਪਸ਼ਨ ਏ ਹੈਗਾ L D R, B ਹੈਗਾ L C D, C ਹੈਗਾ L E D ਔਰ D ਹੈਗਾ ਫੋਟੋਵੋਲਟਿਕ ਸੈੱਲ। ਤਾਂ ਇਹਨਾਂ ਆਪਸ਼ਨ ਦੇ ਵਿੱਚ ਫੋਟੋਵੋਲਟਿਕ ਸੈੱਲ ਹੈਗਾ ਜਿਹੜਾ ਕਿ ਸੂਰਜ ਦੀ ਰੋਸ਼ਨੀ ਨੂੰ ਬਿਜਲੀ ਊਰਜਾ ਵਿੱਚ ਤਬਦੀਲ ਕਰਦਾ ਹੈ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ। ਸੈਕੰਡ ਕੁਐਸਚਨ ਹੈ, ਲੀਥੀਅਮ ਸੈੱਲ ਦੀ ਆਊਟਪੁੱਟ ਵੋਲਟੇਜ ਕੀ ਹੈ? ਆਪਸ਼ਨ ਏ ਹੈਗੀ ਆ ਇੱਕ ਪੁਆਇੰਟ ਦੋ ਵੋਲਟ, B ਹੈਗੀ ਆ ਇੱਕ ਪੁਆਇੰਟ ਪੰਜ ਵੋਲਟ, C ਹੈ ਇੱਕ ਪੁਆਇੰਟ ਅੱਠ ਵੋਲਟ ਔਰ D ਹੈ ਦੋ ਪੁਆਇੰਟ ਪੰਜ ਵੋਲਟ। ਲੀਥੀਅਮ ਸੈੱਲ ਦੇ ਕੰਬੀਨੇਸ਼ਨ ਤੋਂ ਅਸੀਂ ਜਿਸ ਤਰ੍ਹਾਂ ਬੈਟਰੀ ਤਿਆਰ ਕਰਦੇ ਹਾਂ, ਤਾਂ ਜਿਹੜੀ ਲੀਥੀਅਮ ਬੈਟਰੀ ਆ ਉਹ ਪੋਰਟੇਬਲ ਡਿਵਾਈਸ ਜਾਂ ਛੋਟੇ ਖਿਡੌਣੇ, ਵਹੀਕਲ ਵਗੈਰਾ ਦੇ ਵਿੱਚ ਵੀ ਅਸੀਂ ਇਹਨਾਂ ਦੀ ਵਰਤੋਂ ਕਰਦੇ ਹਾਂ। ਤਾਂ ਇਸ ਦੀ ਜਿਹੜੀ ਇੱਕ ਸੈੱਲ ਦੀ ਆਊਟਪੁੱਟ ਵੋਲਟੇਜ ਦੇ ਬਾਰੇ ਕਿਹਾ, ਤਾਂ ਜਿਹੜੀ ਡੀ ਆਪਸ਼ਨ ਹੈ ਦੋ ਪੁਆਇੰਟ ਪੰਜ ਵੋਲਟ ਇਸ ਦੀ ਆਊਟਪੁੱਟ ਵੋਲਟੇਜ ਹੈ ਸੈਕਿੰਡ ਦੀ, ਡੀ ਆਪਸ਼ਨ ਸਹੀ ਹੈ। ਤੀਸਰਾ ਕੁਐਸਚਨ ਵੀ ਸੋਲਰ ਸੈੱਲ ਦੇ ਨਾਲ ਸੰਬੰਧਿਤ ਹੈ। ਸੂਰਜੀ ਸੈੱਲ ਵਿੱਚ ਤਾਪਮਾਨ ਦੇ ਸੰਬੰਧ ਵਿੱਚ ਆਊਟਪੁੱਟ ਪਾਵਰ ਤੇ ਕੀ ਅਸਰ ਹੁੰਦਾ ਹੈ? ਕਿ ਅਗਰ ਟੈਂਪਰੇਚਰ ਵੱਧਦਾ ਹੈ, ਜਿਸ ਤਰ੍ਹਾਂ ਗਰਮੀ ਵੱਧਦੀ ਹੈ ਸੂਰਜੀ ਰੋਸ਼ਨੀ ਦੇ ਦੁਆਰਾ, ਤਾਂ ਉਸ ਦਾ ਪਾਵਰ ਉੱਪਰ ਕੀ ਅਸਰ ਪੈਂਦਾ? ਆਪਸ਼ਨ ਏ ਹੈਗੀ ਆ ਤਾਪਮਾਨ ਵਿੱਚ ਤਬਦੀਲੀ ਤੇ ਕੋਈ ਅਸਰ ਨਹੀਂ, ਬੀ ਹੈਗਾ ਤਾਪਮਾਨ ਵਿੱਚ ਵਾਧੇ ਨਾਲ ਘਟ ਜਾਂਦੀ ਹੈ, ਯਾਨੀ ਕਿ ਆਊਟਪੁੱਟ ਪਾਵਰ ਘਟ ਜਾਂਦੀ ਹੈ, ਸੀ ਹੈਗਾ ਤਾਪਮਾਨ ਵਿੱਚ ਕਮੀ ਨਾਲ ਘਟਦੀ ਹੈ ਔਰ ਡੀ ਉਪਰੋਕਤ ਕੋਈ ਨਹੀਂ। ਤਾਂ ਜਿਹੜੀ ਸੋਲਰ ਸੈੱਲ ਹੈ ਜਾਂ ਇਸ ਦੀ ਆਊਟਪੁੱਟ ਪਾਵਰ ਹੈ ਉਹ ਟੈਂਪਰੇਚਰ ਦੇ ਉੱਪਰ ਡਿਪੈਂਡ ਕਰਦੀ ਹੈ। ਜੇ ਤਾਪਮਾਨ ਘਟਦਾ ਤਾਂ ਉਸ ਦੀ ਆਊਟਪੁੱਟ ਪਾਵਰ ਵੀ ਘਟ ਜਾਂਦੀ ਹੈ, ਜੇ ਵੱਧਦਾ ਹੈਗਾ ਤਾਂ ਆਊਟਪੁੱਟ ਪਾਵਰ ਵੱਧ ਜਾਂਦੀ ਹੈ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ ਤੀਸਰੇ ਦੀ। ਚੌਥਾ ਕੁਐਸਚਨ ਹੈ, ਸਿਲਵਰ ਆਕਸਾਈਡ ਬੈਟਰੀ ਵਿੱਚ ਕੈਥੋਡ ਯਾਨੀ ਕਿ ਜਿਹੜਾ ਨੈਗੇਟਿਵ ਇਲੈਕਟ੍ਰੋਡ ਹੈ, ਨੈਗੇਟਿਵ ਟਰਮੀਨਲ ਹੈ, ਉਹ ਕਿਸ ਮਟੀਰੀਅਲ ਦਾ ਹੁੰਦਾ ਹੈ? ਆਪਸ਼ਨ ਏ ਹੈਗਾ ਜ਼ਿੰਕ, ਬੀ ਹੈਗਾ ਕਾਪਰ, ਸੀ ਕਾਰਬਨ ਔਰ ਡੀ ਸਿਲਵਰ ਆਕਸਾਈਡ। ਤਾਂ ਜਿਹੜਾ ਸਿਲਵਰ ਆਕਸਾਈਡ ਬੈਟਰੀ ਦੇ ਵਿੱਚ ਨੈਗੇਟਿਵ ਇਲੈਕਟ੍ਰੋਡ ਹੈਗਾ ਉਹ ਜ਼ਿੰਕ ਮਟੀਰੀਅਲ ਦਾ ਬਣਿਆ ਹੁੰਦਾ, ਤਾਂ ਆਪਸ਼ਨ ਇਸ ਦੀ ਏ ਸਹੀ ਹੈ ਚੌਥੇ ਦੀ। ਪੰਜਵਾਂ ਕੁਐਸਚਨ ਹੈ, ਲੈਡ ਐਸਿਡ ਬੈਟਰੀ ਵਿੱਚ ਬਕਲਿੰਗ ਨੁਕਸ ਯਾਨੀ ਕਿ ਬਕਲਿੰਗ ਫਾਲਟ ਕਿਸ ਨੂੰ ਕਹਿੰਦੇ ਹਨ? ਆਪਸ਼ਨ ਏ ਹੈਗਾ ਇਲੈਕਟ੍ਰੋਡ ਦਾ ਝੁਕਾਓ, ਬੀ ਹੈਗਾ ਇਲੈਕਟ੍ਰੋਲਾਈਟ ਦੀ ਤਾਕਤ ਘਟਦੀ ਹੈ, ਸੀ ਇਲੈਕਟ੍ਰੋਡਸ ਦਾ ਸ਼ਾਰਟ ਸਰਕਟ ਔਰ ਡੀ ਅੰਦਰੂਨੀ ਰੈਜ਼ਿਸਟੈਂਸ ਨੂੰ ਵਧਾਉਂਦਾ ਹੈ। ਤਾਂ ਜਿਹੜਾ ਬਕਲਿੰਗ ਫਾਲਟ ਹੈਗਾ ਲੈਡ ਐਸਿਡ ਬੈਟਰੀ ਦੇ ਵਿੱਚ, ਜਿਹੜਾ ਲੈਡ ਹੈਗਾ, ਜਿਹੜੀਆਂ ਪਲੇਟ ਤਿਆਰ ਕੀਤੀਆਂ ਜਾਂਦੀਆਂ ਲੈਡ ਦੀਆਂ, ਤਾਂ ਇਹਨਾਂ ਦੀ ਮਕੈਨੀਕਲ ਪਾਵਰ ਜ਼ਿਆਦਾ ਨਹੀਂ ਹੁੰਦੀ। ਤਾਂ ਜਦੋਂ ਅਸੀਂ ਕਈ ਵਾਰ ਬੈਟਰੀ ਤੋਂ ਚਾਰਜਿੰਗ ਜਾਂ ਡਿਸਚਾਰਜਿੰਗ ਸਮੇਂ ਜ਼ਿਆਦਾ ਕਰੰਟ ਉਸ ਨੂੰ ਦਿੰਦੇ ਆ ਜਾਂ ਲੈਂਦੇ ਆ, ਤਾਂ ਉਸ ਵੇਲੇ ਜਿਹੜੇ ਲੈਡ ਦੀਆਂ ਪਲੇਟ ਨੇ ਉਹ ਓਨਾ ਕਰੰਟ ਨਹੀਂ ਸਹਾਰ ਸਕਦੀਆਂ। ਟੈਂਪਰੇਚਰ ਵੱਧ ਜਾਣ ਕਾਰਨ ਪਲੇਟਾਂ ਟੇਢੀਆਂ ਹੋ ਜਾਂਦੀਆਂ, ਉਹ ਉਹਨਾਂ ਵਿੱਚ ਬੈਂਟ ਹੋ ਜਾਂਦੀਆਂ, ਵਿੰਗੀਆਂ ਹੋ ਜਾਂਦੀਆਂ। ਤਾਂ ਇਸ ਫਾਲਟ ਨੂੰ ਬਕਲਿੰਗ ਨੁਕਸ ਜਾਂ ਬਕਲਿੰਗ ਫਾਲਟ ਕਿਹਾ ਜਾਂਦਾ। ਤਾਂ ਆਪਸ਼ਨ ਇਸ ਦੀ ਏ ਸਹੀ ਹੈ। ਇਲੈਕਟ੍ਰੋਡ ਦਾ ਜਿਹੜਾ ਝੁਕਾਅ ਹੈਗਾ ਇਲੈਕਟ੍ਰੋਡਸ ਦਾ, ਉਸ ਨੂੰ ਅਸੀਂ ਬਕਲਿੰਗ ਫਾਲਟ ਕਹਿ ਦਿੰਦੇ ਹਾਂ। ਤਾਂ ਆਪਸ਼ਨ ਏ ਪੰਜਵੇਂ ਦੀ ਸਹੀ ਹੈ। ਛੇਵਾਂ ਕੁਐਸਚਨ ਹੈ, ਲੋਡ ਵਧਣ ਤੇ ਸੈੱਲ ਦੇ ਟਰਮੀਨਲ ਵੋਲਟੇਜ ਤੇ ਕੀ ਪ੍ਰਭਾਵ ਪਵੇਗਾ? ਤਾਂ ਆਪਸ਼ਨ ਏ ਹੈਗੀ ਆ ਵਾਧਾ, ਬੀ ਘਟਾਓ, ਸੀ ਜ਼ੀਰੋ ਔਰ ਡੀ ਸਥਿਰ ਰਹਿੰਦੀ ਹੈ। ਤਾਂ ਜਿਹੜੇ ਸੈੱਲ ਹੈਗੇ ਆ, ਇਹ ਇੱਕ ਲਿਮਟਿਡ ਸੋਰਸ ਹੈ ਜਿਹੜਾ ਇਲੈਕਟ੍ਰੀਕਲ ਐਨਰਜੀ ਦਾ। ਇਸ ਦੇ ਉੱਪਰ ਜੇ ਲੋਡ ਵਧਾਵਾਂਗੇ ਤਾਂ ਜਿਹੜੀ ਉਸ ਦੀ ਟਰਮੀਨਲ ਵੋਲਟੇਜ ਹੈ ਉਹ ਘਟ ਜਾਂਦੀ ਆ, ਘਟਦੀ ਹੈਗੀ ਆ। ਤਾਂ ਆਪਸ਼ਨ ਛੇਵੇਂ ਦੀ ਬੀ ਸਹੀ ਹੈ। ਸੱਤਵਾਂ ਕੁਐਸਚਨ ਹੈਗਾ, ਰਜਿਸਟਿਵਿਟੀ ਦੀ ਇਕਾਈ ਕੀ ਹੈ? ਤਾਂ ਰਜਿਸਟਿਵਿਟੀ ਦੀ ਜਿਹੜੀ ਇਕਾਈ ਹੈ ਉਹ ਓਹਮ ਮੀਟਰ ਹੈਗੀ ਆ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਸੱਤਵੇਂ ਦੀ ਰਜਿਸਟਿਵਿਟੀ ਦੀ ਇਕਾਈ ਓਹਮ ਮੀਟਰ ਹੈ। ਅੱਠਵਾਂ ਕੁਐਸਚਨ ਹੈ, ਪੀ ਟਾਈਪ ਸੈਮੀਕੰਡਕਟਰ ਬਣਾਉਣ ਦੇ ਲਈ ਕਿਸ ਮਟੀਰੀਅਲ ਦੁਆਰਾ ਡੋਪਿੰਗ ਕੀਤੀ ਜਾਂਦੀ ਹੈ? ਤਾਂ ਆਪਸ਼ਨ ਦਿੱਤੀਆਂ ਗਈਆਂ ਨੇ ਬੋਰਨ, ਬੀ ਹੈਗਾ ਆਰਸੈਨਿਕ, ਸੀ ਐਂਟੀਮਨੀ ਔਰ ਡੀ ਹੈਗਾ ਫਾਸਫੋਰਸ। ਤਾਂ ਜਿਹੜਾ ਸੈਮੀਕੰਡਕਟਰ ਮਟੀਰੀਅਲ ਹੈ ਉਹ ਇੱਕ ਉਦਾਸੀਨ ਮਟੀਰੀਅਲ ਹੁੰਦਾ, ਨਾ ਉਹ ਪੋਜ਼ਿਟਿਵ ਔਰ ਨਾ ਹੀ ਉਹ ਨੈਗੇਟਿਵ ਮਟੀਰੀਅਲ ਹੁੰਦਾ, ਔਰ ਉਸ ਨੂੰ ਪੀ ਟਾਈਪ ਜਾਂ ਐਨ ਟਾਈਪ ਬਣਾਉਣ ਦੇ ਲਈ ਡੋਪਿੰਗ ਕੀਤੀ ਜਾਂਦੀ ਹੈ। ਉਸ ਦੇ ਵਿੱਚ ਕੁਝ ਹੋਰ ਮਟੀਰੀਅਲ ਐਡ ਕੀਤਾ ਜਾਂਦਾ, ਉਸ ਪ੍ਰੋਸੈਸ ਨੂੰ ਡੋਪਿੰਗ ਕਹਿੰਦੇ ਆ। ਤਾਂ ਪੀ ਟਾਈਪ ਨੂੰ ਜਦੋਂ ਅਸੀਂ ਮਟੀਰੀਅਲ ਸੈਮੀਕੰਡਕਟਰ ਤਿਆਰ ਕਰ ਰਹੇ ਹਾਂ ਪੀ ਟਾਈਪ ਦਾ, ਤਾਂ ਉਸ ਸਮੇਂ ਜਿਹੜਾ ਬੋਰਨ ਹੈਗਾ ਇਸ ਮਟੀਰੀਅਲ ਨੂੰ ਐਡ ਕੀਤਾ ਜਾਂਦਾ ਜਿਸ ਦਾ ਐਟੋਮਿਕ ਨੰਬਰ ਪੰਜ ਹੈਗਾ। ਤਾਂ ਇਸ ਦੀ ਆਪਸ਼ਨ ਏ ਸਹੀ ਹੈ। ਨੌਵਾਂ ਕੁਐਸਚਨ ਹੈ, ਸੀ ਆਰ ਓ ਦੁਆਰਾ ਹੇਠ ਦਿੱਤਿਆਂ ਵਿੱਚੋਂ ਕਿਸ ਮਾਤਰਾ ਨੂੰ ਮਾਪਿਆ ਜਾਂਦਾ ਹੈ? ਆਪਸ਼ਨ ਏ ਹੈ ਫ੍ਰੀਕੁਐਂਸੀ, ਬੀ ਇੰਡਕਟੈਂਸ, ਸੀ ਹੈਗਾ ਰੈਜ਼ਿਸਟੈਂਸ ਔਰ ਡੀ ਹੈਗਾ ਪਾਵਰ ਫੈਕਟਰ। ਤਾਂ ਜਿਹੜਾ ਸੀ ਆਰ ਓ ਹੈ, ਕੈਥੋਡ ਰੇ ਆਸੀਲੋਸਕੋਪ ਹੈ, ਇਸ ਦੇ ਦੁਆਰਾ ਇਹਨਾਂ ਦੇ ਵਿੱਚੋਂ ਜਿਹੜੀ ਆਪਸ਼ਨ ਏ ਹੈਗੀ ਆ ਉਹ ਫ੍ਰੀਕੁਐਂਸੀ ਮੇਜ਼ਰ ਕੀਤੀ ਜਾਂਦੀ ਹੈ ਇਸ ਇੰਸਟਰੂਮੈਂਟ ਦੇ ਦੁਆਰਾ। ਆਪਸ਼ਨ ਏ ਨੌਵੇਂ ਦੀ ਸਹੀ ਹੈ। ਦਸਵਾਂ ਕੁਐਸਚਨ ਹੈ, S C R S C R means silicon controlled rectifier ਦਾ ਮੁੱਖ ਕੰਮ ਕੀ ਹੈ? ਆਪਸ਼ਨ ਏ ਹੈ ਐਂਪਲੀਫਾਇਰ, ਬੀ ਹੈਗਾ ਆਸੀਲੇਟਰਸ, ਸੀ ਮਲਟੀ ਵਾਈਬ੍ਰੇਟਰ ਔਰ ਡੀ ਹੈਗਾ ਸਪੀਡ ਕੰਟਰੋਲ ਆਫ ਮੋਟਰਸ। ਤਾਂ ਜਿਹੜਾ ਐਸ ਸੀ ਆਰ ਹੈਗਾ ਉਹ ਸਪੀਡ ਕੰਟਰੋਲ ਕਰਨ ਦੇ ਲਈ ਮੋਟਰਾਂ ਦੇ ਲਈ ਕੀਤਾ ਜਾਂਦਾ। ਜਿਹੜੀਆਂ ਇਹ ਵਾਲੀਆਂ ਆਪਸ਼ਨ ਨੇ ਇਹਨਾਂ ਦੇ ਵਿੱਚੋਂ, ਤਾਂ ਇਸ ਦੀ ਜਿਹੜੀ ਆਪਸ਼ਨ ਦਸਵੇਂ ਦੀ ਡੀ ਸਹੀ ਹੈਗੀ ਹੈ। ਗਿਆਰ੍ਹਵਾਂ ਕੁਐਸਚਨ ਹੈ, ਲੰਮੇ ਸਮੇਂ ਘੱਟ ਕਰੰਟ ਤੇ ਬੈਟਰੀ ਚਾਰਜ ਕਰਨ ਦੀ ਵਿਧੀ ਨੂੰ ਕੀ ਕਿਹਾ ਜਾਂਦਾ? ਕਈ ਵਾਰ ਅਸੀਂ ਬੈਟਰੀ ਦਾ ਯੂਜ਼ ਨਹੀਂ ਕਰਦੇ ਤਾਂ ਉਸ ਸਮੇਂ ਬੈਟਰੀ ਦਾ ਜਿਹੜਾ ਇਲੈਕਟ੍ਰੋਲਾਈਟ ਹੈ ਜਾਂ ਉਸ ਦੇ ਐਕਟਿਵ ਮਟੀਰੀਅਲ ਨੇ ਉਹ ਡੈੱਡ ਹੋ ਜਾਂਦੇ ਆ, ਜਿਸ ਨੂੰ ਅਸੀਂ ਕਈ ਵਾਰ ਬੈਟਰੀ ਸੌਂ ਜਾਣਾ ਕਹਿ ਦਿੰਦੇ ਆ, ਬੈਟਰੀ ਕੰਮ ਨਹੀਂ ਕਰਦੀ ਉਸ ਤੋਂ ਬਾਅਦ ਚੋਂ।
ਡਿਸਚਾਰਜ ਹੋਣ ਤੋਂ ਬਾਅਦ ਚਾਰਜ ਨਹੀਂ ਹੋ ਪਾਉਂਦੀ। ਤਾਂ ਇਸ ਲਈ ਉਸ ਨੂੰ ਡਿਸਚਾਰਜ ਹੋਣ ਤੋਂ ਬਚਾਉਣ ਲਈ ਅਸੀਂ ਲੰਮੇ ਸਮੇਂ ਜੇ ਰੱਖ ਰਹੇ ਹਾਂ ਤਾਂ ਥੋੜਾ ਕਰੰਟ ਉਹਨੂੰ ਲਗਾਤਾਰ ਦਿੰਦੇ ਰਹਿੰਦੇ ਹਾਂ ਤਾਂ ਕਿ ਬੈਟਰੀ ਦੀ ਚਾਰਜਿੰਗ ਪੂਰੀ ਰਹੇ। ਤਾਂ ਉਸ ਪ੍ਰੋਸੈਸ ਨੂੰ ਕੀ ਕਹਿੰਦੇ ਆ? ਆਪਸ਼ਨ ਏ ਹੈਗਾ ਰੈਕਟੀਫਾਇਰ ਵਿਧੀ, ਬੀ ਹੈਗਾ ਸਥਿਰ ਕਰੰਟ ਵਿਧੀ, ਸੀ ਹੈਗਾ ਸਥਿਰ ਵੋਲਟੇਜ ਵਿਧੀ ਔਰ ਡੀ ਹੈਗਾ ਟ੍ਰਿਕਲ ਚਾਰਜਿੰਗ ਵਿਧੀ। ਤਾਂ ਇਹਨਾਂ ਦੇ ਵਿੱਚੋਂ ਆਪਸ਼ਨ ਡੀ ਹੈਗੀ ਆ ਟ੍ਰਿਕਲ ਚਾਰਜਿੰਗ ਵਿਧੀ। ਇਹਦੇ ਵਿੱਚ ਬਹੁਤ ਘੱਟ ਰੇਟਿੰਗ ਦਾ ਕਰੰਟ ਉਹਨੂੰ ਲਗਾਤਾਰ ਦਿੰਦੇ ਰਹਿੰਦੇ ਆ ਤਾਂ ਕਿ ਬੈਟਰੀ ਜਿਹੜੀ ਹੈਗੀ ਆ ਉਹ ਜਿਹੜੀ ਹਲਕੀ ਡਿਸਚਾਰਜ ਹੋ ਰਹੀ ਆ, ਉਹ ਨਾਲ ਦੀ ਨਾਲ ਉਸ ਦੀ ਪੂਰਤੀ ਹੁੰਦੀ ਰਹੇ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ, ਟ੍ਰਿਕਲ ਚਾਰਜਿੰਗ ਵਿਧੀ। ਬਾਰ੍ਹਵਾਂ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਯੂਨੀਵਰਸਲ ਮੋਟਰ ਕਿੱਥੇ ਵਰਤੀ ਜਾਂਦੀ ਹੈ? ਅਲੱਗ-ਅਲੱਗ ਆਪਸ਼ਨ ਦਿੱਤੀਆਂ ਨੇ। ਏ ਹੈਗਾ ਜੈਟ ਪੰਪ, ਬੀ ਹੈਗਾ ਜੂਸਰ ਮਿਕਸਰ ਗ੍ਰਾਈਂਡਰ ਜਿਸ ਨੂੰ ਅਸੀਂ ਜੇ ਐਮ ਜੀ ਕਹਿ ਦਿੰਦੇ ਹਾਂ, ਸੀ ਹੈਗਾ ਟੈਲੀਪ੍ਰਿੰਟਰ ਔਰ ਡੀ ਕੰਪਰੈਸ਼ਰ। ਤਾਂ ਜਿਹੜੀ ਯੂਨੀਵਰਸਲ ਮੋਟਰ ਹੈ ਬੇਸਿਕਲੀ ਕੀ ਹੈ? ਜਿਹੜੀ ਏ ਸੀ ਔਰ ਡੀ ਸੀ ਦੋਨੋਂ ਸਪਲਾਈ ਤੇ ਚੱਲਦੀ ਹੈ, ਉਸ ਮੋਟਰ ਨੂੰ ਅਸੀਂ ਯੂਨੀਵਰਸਲ ਮੋਟਰ ਕਹਿ ਦਿੰਦੇ ਹਾਂ। ਤਾਂ ਇਸ ਦੀ ਆਪਸ਼ਨ ਬੀ ਸਹੀ ਹੈ, juicer mixer grinder. Universal motor ਇਸ ਤੋਂ ਇਲਾਵਾ ਜਿਹੜੀ ਡਰਿਲ ਮਸ਼ੀਨ, ਸਿਲਾਈ ਦੀ ਮਸ਼ੀਨ ਦੇ ਨਾਲ ਜਿਹੜੀ ਮੋਟਰ ਲੱਗਦੀ ਹੈ, ਉਹਨਾਂ ਦੇ ਵਿੱਚ ਵੀ ਯੂਨੀਵਰਸਲ ਮੋਟਰ ਵਰਤੀ ਜਾਂਦੀ ਹੈ। ਤਾਂ ਇੱਥੇ ਜਿਹੜੀਆਂ ਆਪਸ਼ਨ ਦਿੱਤੀਆਂ ਨੇ ਚਾਰੇ, ਉਹਨਾਂ ਦੇ ਵਿੱਚੋਂ ਬੀ ਸਹੀ ਹੈ, ਜੂਸਰ ਮਿਕਸਰ ਗ੍ਰਾਈਂਡਰ। ਤੇਰ੍ਹਵਾਂ ਕੁਐਸਚਨ ਹੈ, ਸਿੰਕਰੋਸਕੋਪ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਆਪਸ਼ਨ ਏ ਹੈਗਾ ਆਊਟਪੁੱਟ ਵੋਲਟੇਜ ਸੈੱਟ ਕਰਨ ਲਈ, ਬੀ ਹੈਗਾ ਫੇਜ਼ ਸੀਕੁਐਂਸ ਸੈੱਟ ਕਰਨ ਲਈ, ਸੀ ਸਪਲਾਈ ਫ੍ਰੀਕੁਐਂਸੀ ਸੈੱਟ ਕਰਨ ਲਈ ਔਰ ਡੀ ਹੈਗਾ ਪੈਰਲਲ ਆਪਰੇਸ਼ਨ ਦਾ ਸਹੀ ਸਮੇਂ ਨੂੰ ਦਰਸਾਉਣ ਲਈ। ਤਾਂ ਜਿਸ ਸਮੇਂ ਅਸੀਂ ਪੈਰਲਲ ਆਪਰੇਸ਼ਨ ਕਰਨਾ ਹੁੰਦਾ ਆਲਟਰਨੇਟਰ ਦਾ, ਉਸ ਸਮੇਂ ਜਿਹੜੀਆਂ ਸਹੀ ਕੰਡੀਸ਼ਨ ਦੱਸਣਾ ਹੁੰਦਾ ਇਸ ਮੌਕੇ, ਜਦੋਂ ਸਾਰੀਆਂ ਸ਼ਰਤਾਂ ਉਹ ਪੂਰੀਆਂ ਕਰ ਰਿਹਾ ਹੁੰਦਾ, ਜਿਹੜਾ ਦੋਨੋਂ ਆਲਟਰਨੇਟਰ ਜਾਂ ਦੋ ਤੋਂ ਜ਼ਿਆਦਾ ਆਲਟਰਨੇਟਰ ਨੂੰ ਆਪਸ ਵਿੱਚ ਜੋੜਨ ਨੂੰ ਅਸੀਂ ਪੈਰਲਲ ਆਪਰੇਸ਼ਨ ਕਹਿ ਦਿੰਦੇ ਹਾਂ। ਤਾਂ ਉਹ ਇੱਕ ਜਿਹੜੀ ਮਸ਼ੀਨ ਹੈਗੀ ਆ, ਇੱਕ ਯੰਤਰ ਹੈ, ਉਸ ਨੂੰ ਅਸੀਂ ਸਿੰਕਰੋਸਕੋਪ ਕਹਿੰਦੇ ਆ, ਜਿਹੜਾ ਉਸ ਸਮੇਂ ਸਹੀ ਕੰਡੀਸ਼ਨ ਦੱਸਦਾ ਸਵਿਚ ਔਨ ਕਰਨ ਲਈ ਪੈਰਲਲ ਆਪਰੇਸ਼ਨ ਦਾ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ ਤੇਰ੍ਹਵੇਂ ਦੀ। ਚੌਦ੍ਹਵਾਂ ਕੁਐਸਚਨ ਹੈ, ਡੀਸੀ ਜਨਰੇਟਰ ਵਿੱਚ ਆਰਮੇਚਰ ਦੀ ਰੈਜ਼ਿਸਟੈਂਸ ਬਹੁਤ ਘੱਟ ਕਿਉਂ ਹੁੰਦੀ ਹੈ? ਤਾਂ ਡੀਸੀ ਜਨਰੇਟਰ ਹੈ ਉਹ ਚਾਹੇ ਸ਼ੰਟ ਹੋਵੇ, ਸੀਰੀਜ਼ ਜਾਂ ਕੰਪਾਊਂਡ ਹੋਵੇ, ਹਰ ਇੱਕ ਦੇ ਵਿੱਚ ਜਿਹੜਾ ਰੋਟੇਟਿੰਗ ਪਾਰਟ ਹੈ ਉਹ ਆਰਮੇਚਰ ਹੈਗਾ ਔਰ ਆਰਮੇਚਰ ਦੀ ਰੈਜ਼ਿਸਟੈਂਸ ਸਾਰੇ ਹੀ ਜਨਰੇਟਰਾਂ ਦੇ ਵਿੱਚ ਬਹੁਤ ਘੱਟ ਹੁੰਦੀ ਹੈ। ਤੇ ਕਾਰਨ ਪੁੱਛਿਆ ਕਿਉਂ ਘੱਟ ਹੁੰਦੀ ਹੈ। ਆਪਸ਼ਨ ਏ ਹੈਗਾ ਆਰਮੇਚਰ ਕਰੰਟ ਘੱਟ ਕਰਨ ਲਈ, ਬੀ ਹੈਗਾ ਆਰਮੇਚਰ ਵੋਲਟੇਜ ਡ੍ਰੌਪ ਘੱਟ ਕਰਨ ਲਈ, ਸੀ ਹੈਗਾ ਆਰਮੇਚਰ ਘੱਟ ਵਜ਼ਨ ਤੇ ਚੱਲੇ ਔਰ ਡੀ ਹੈਗਾ ਆਰਮੇਚਰ ਦਾ ਤਾਪਮਾਨ ਘੱਟ ਕਰਨ ਲਈ। ਤਾਂ ਜਿਹੜਾ ਆਰਮੇਚਰ ਹੈ ਡੀਸੀ ਜਨਰੇਟਰ, ਜਿਵੇਂ ਮੈਂ ਪਹਿਲਾਂ ਦੱਸਿਆ, ਚਾਹੇ ਡੀਸੀ ਸ਼ੰਟ ਹੈ, ਸੀਰੀਜ਼ ਹੈ, ਕੰਪਾਊਂਡ ਹੈ ਜਾਂ ਕੰਪਾਊਂਡ ਦੀਆਂ ਵੀ ਅੱਗੇ ਚਾਰ ਕਿਸਮਾਂ ਹੈਗੀਆਂ, ਤਾਂ ਉਹਨਾਂ ਦੇ ਵਿੱਚ ਜਿੰਨੇ ਵੀ ਆਰਮੇਚਰ ਜਿਨ੍ਹਾਂ ਦੇ ਵਿੱਚ ਵਰਤੇ ਜਾਂਦੇ ਆ ਤਾਂ ਉਹਨਾਂ ਦੀ ਰੈਜ਼ਿਸਟੈਂਸ ਘੱਟ ਇਸ ਕਰਕੇ ਰੱਖੀ ਜਾਂਦੀ ਹੈ ਤਾਂ ਕਿ ਜਿਹੜੀ ਆਊਟਪੁੱਟ ਵੋਲਟੇਜ ਹੈ ਉਸ ਸਮੇਂ ਕੀ ਹੈ, ਵੋਲਟੇਜ ਡ੍ਰੌਪ ਘੱਟ ਹੋਣ ਆਰਮੇਚਰ ਦੇ ਵਿੱਚ। ਤਾਂ ਆਪਸ਼ਨ ਇਸ ਦੀ ਬੀ ਸਹੀ ਆ, ਆਰਮੇਚਰ ਵੋਲਟੇਜ ਡ੍ਰੌਪ ਘੱਟ ਕਰਨ ਲਈ ਜਿਹੜੀ ਆਰਮੇਚਰ ਦੀ ਰੈਜ਼ਿਸਟੈਂਸ ਬਹੁਤ ਘੱਟ ਰੱਖੀ ਜਾਂਦੀ ਹੈ।
ਪੰਦਰਵਾਂ ਕੁਐਸਚਨ ਆ, ਵੱਡੇ ਡੀਸੀ ਜਨਰੇਟਰਾਂ ਵਿੱਚ ਕੰਪਨਸੇਟਿੰਗ ਵਾਈਂਡਿੰਗ ਕਿਉਂ ਕੀਤੀ ਜਾਂਦੀ ਹੈ? ਆਪਸ਼ਨ ਏ ਹੈਗਾ ਜ਼ਿਆਦਾ ਲੋਡ ਜੋੜਨ ਲਈ, ਬੀ ਕਮਿਊਟੇਸ਼ਨ ਘੱਟ ਕਰਨ ਲਈ ਔਰ ਸੀ ਆਰਮੇਚਰ ਰਿਐਕਸ਼ਨ ਘੱਟ ਕਰਨ ਲਈ, ਡੀ ਹੈਗਾ ਜਨਰੇਟਰ ਦੀ ਨਿਪੁੰਨਤਾ ਯਾਨੀ ਕਿ ਐਫੀਸ਼ੀਐਂਸੀ ਵਧਾਉਣ ਲਈ। ਤਾਂ ਜਦੋਂ ਆਰਮੇਚਰ ਰਿਐਕਸ਼ਨ ਦੇ ਕਾਰਨ ਉਸ ਦੇ ਪੋਲਾਂ ਦੇ ਉੱਪਰ ਮੇਨ ਫੀਲਡ ਵਿਗੜ ਜਾਂਦਾ, ਉਸ ਦੇ ਵਿੱਚ ਪੋਲ ਇੱਕ ਸਾਈਡ ਤੇ ਜਿਹੜਾ ਮੈਗਨੈਟਿਕ ਫੀਲਡ ਵੱਧ ਜਾਂਦਾ ਔਰ ਦੂਸਰੀ ਸਾਈਡ ਜਿਹੜੀ ਆ ਉਹ ਘਟ ਜਾਂਦਾ, ਤਾਂ ਉਸ ਦੀ ਪੂਰਤੀ ਦੇ ਲਈ, ਉਸ ਮੈਗਨੈਟਿਕ ਫੀਲਡ ਨੂੰ ਇਕਸਾਰ ਬਣਾਉਣ ਦੇ ਲਈ ਕੰਪਨਸੇਟਿੰਗ ਵਾਈਂਡਿੰਗ ਕੀਤੀ ਜਾਂਦੀ ਆ। ਤਾਂ ਇਸ ਦੇ ਵਿੱਚ ਜਿਹੜੀ ਆਪਸ਼ਨ ਹੈ ਸੀ ਹੈਗੀ ਆ, ਆਰਮੇਚਰ ਰਿਐਕਸ਼ਨ ਘੱਟ ਕਰਨ ਦੇ ਲਈ ਕੰਪਨਸੇਟਿੰਗ ਵਾਈਂਡਿੰਗ ਕੀਤੀ ਜਾਂਦੀ ਹੈ। ਤਾਂ ਆਪਸ਼ਨ ਪੰਦਰਵੇਂ ਦੀ ਸੀ ਸਹੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.